ਅੱਜ ਤੋਂ 20-25 ਸਾਲ ਪਹਿਲਾਂ ਸਿੱਧੂ ਸਾਹਿਬ ਆਏ, ਤੁਸੀਂ ਨਿੱਕੇ ਨਿੱਕੇ ਸਿੱਧੂ ਸਾਹਿਬ ਨੂੰ ਲੈ ਕੇ ਬੜਾ ਵੱਡਾ ਖਿਡਾਰੀ ਹੈ ਬੀਜੇਪੀ ਵਾਲੇ। ਸੇਮ ਸ਼ਬਦ ਜੋ ਅੱਜ ਇਹ ਵਰਤਦੇ, ਇਹੀ ਉਦੋਂ ਸਿੱਧੂ ਬੋਲਦਾ ਸੀਗਾ। 10 ਸਾਲ ਉਹਨੇ ਕੁਝ ਨਹੀਂ ਕੀਤਾ, ਠੋਕੋ ਤਾੜੀ। ਉਸ ਤੋਂ ਬਾਅਦ ਜੇਤਲੀ ਸਾਹਿਬ ਨੂੰ ਲਿਆ, ਉਹੀ ਸ਼ਬਦ ਬੋਲਦਾ ਹੈ ਜੇਤਲੀ ਸਾਹਿਬ ਜਿਹੜੇ ਸਿੱਧੂ ਸਾਹਿਬ ਬੋਲਦੇ ਕਿ ਅਸੀਂ ਅੰਮ੍ਰਿਤਸਰ ਦਾ ਇਦਾਂ ਕਰਦੇ ਕਿ ਇਦਾਂ ਕਰਦੇ ਕਿ।
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। kuldeep singh dhaliwal ਨੇ ਜਿੱਥੇ ਬੀਜੇਪੀ ਦੀ ਕਰੋੜਾਂ ਦੇ ਘਪਲੇ ਦੀ ਜਿਹੜੀ ਹੈ ਸੱਚਾਈ ਦੱਸੀ ਹੈ, ਮੋਦੀ ਦੇ ਨਾਲ ਆਰ ਪਾਰ ਦੀ ਲੜਾਈ ਦਾ ਐਲਾਨ ਕਰ ਦਿੱਤਾ ਗਿਆ ਹੈ। kuldeep singh dhaliwal ਨੇ ਜਿੱਥੇ ਬੀਜੇਪੀ ਤੇ ਇਲਜ਼ਾਮ ਲਗਾਇਆ ਹੈ ਕਿ ਆਖਰ 8500 ਕਰੋੜ ਰੁਪਏ ਜੋ ਵਿਕਾਸ ਫੰਡ ਦੇ ਪੈਸੇ ਨੇ ਉਹ ਬੀਜੇਪੀ ਨੇ ਰੋਕ ਰੱਖੇ ਨੇ, ਜਿਸ ਕਰਕੇ ਪੰਜਾਬ ਦੇ ਕੁਝ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਨੇ। ਆਖਰ kuldeep singh dhaliwal ਨੇ ਇਹ ਵੀ ਕਿਹਾ ਹੈ 31 ਮਾਰਚ 2024 ਤੱਕ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿਨ ਰਾਤ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲਿਜਾਣ ਦੇ ਲਈ ਮਿਹਨਤ ਕਰ ਰਹੇ ਨੇ ਔਰ ਸੰਧੂ ਸਾਹਿਬ ਜਿਹੜੇ ਕਿ ਬੀਜੇਪੀ ਦੇ ਉਮੀਦਵਾਰ ਨੇ ਅੰਮ੍ਰਿਤਸਰ ਸਾਹਿਬ ਤੋਂ, ਆਖਰ ਉਹ ਜਵਾਬ ਦੇਣ ਕਿ ਪੰਜਾਬ ਦੇ ਲਈ ਜਿਹੜੀ ਹੈ ਕੀ ਜਿਹੜੀ ਸਭ ਤੋਂ ਵੱਡੀ ਪ੍ਰਾਪਤੀ ਹੈ ਬੀਜੇਪੀ ਦੀ। ਆਖਰ ਸੰਧੂ ਸਾਹਿਬ ਇਸ ਤੇ ਜ਼ਰੂਰ ਜਵਾਬ ਦੇਣ। ਹੋਰ ਕੀ ਕੀ ਕਿਹਾ ਹੈ kuldeep singh dhaliwal ਨੇ, ਆਓ ਸੁਣਦੇ ਹਾਂ ਇਸ ਵੀਡੀਓ ਦੇ ਵਿੱਚ।
ਦੇਖੋ, ਸਾਡੀ ਪਾਰਟੀ ਦੇ 16 ਤਰੀਕ ਨੂੰ ਟਿਕਟ ਸਾਹਮਣੇ ਸਾਹਮਣੇ ਸਾਹਮਣੇ। ਆਪਾਂ ਅੱਜ 15 ਤਰੀਕ ਹੋ ਗਈ। ਇੱਕ ਮਹੀਨੇ 'ਚ ਅਸੀਂ ਇੱਕ ਗੇੜ ਦੀ ਕੰਪੇਨ ਜਿਹੜੀ ਪੂਰੀ ਕਰ ਲਈ। ਹਲਕਾ ਵਾਈਜ਼ ਮੀਟਿੰਗਾਂ ਕਰ ਲਈਆਂ, ਹੁਣ ਅਸੀਂ ਨੁੱਕੜ ਮੀਟਿੰਗਾਂ ਸ਼ੁਰੂ ਕੀਤੀ। ਸਾਡੀ ਪਾਰਟੀ ਨੇ 4 ਮਹੀਨੇ ਪਹਿਲਾਂ ਤੈਅ ਕੀਤਾ 13-0। ਸਾਡੇ ਵੱਲੋਂ ਕੈਂਡੀਡੇਟ ਕੌਣ ਆਉਂਦਾ ਕੌਣ ਨਹੀਂ ਆਉਂਦਾ, ਸਾਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਹੈ। ਅਸੀਂ ਆਪਣੀ ਪਾਰਟੀ ਦੇ, ਆਪਣੇ ਸਰਕਾਰ ਦੇ, ਸੀਐਮ ਸਾਹਿਬ ਦੇ 2 ਸਾਲ ਦਾ ਜਿਹੜਾ ਕੰਮ, 2 ਸਾਲ ਦਾ ਰਿਪੋਰਟ ਕਾਰਡ, 75 ਸਾਲ ਵਰਸਸ 2 ਸਾਲ, ਇਹਦੇ ਆਧਾਰ ਤੇ ਇਲੈਕਸ਼ਨ ਲੜੇ ਔਰ ਅੰਮ੍ਰਿਤਸਰ 'ਚ ਬੜੀ ਵੱਡੀ ਲੀਡ ਨਾਲ ਜਿੱਤ ਰਹੇ।
ਧਾਲੀਵਾਲ ਸਾਹਿਬ, ਅਕਸਰ ਵੱਡੇ ਵਾਅਦੇ ਕੀਤੇ ਜਾਂਦੇ ਨੇ ਜਿਹੜੇ ਵਿਰੋਧੀ ਧਿਰ ਨੇ, ਤਰਨਜੀਤ ਸਿੰਘ ਸੰਧੂ ਨੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਮੈਂ ਇੱਥੋਂ ਦਾ ਹੀ ਹਾਂ, ਮੈਂ ਅੰਮ੍ਰਿਤਸਰ ਨੂੰ ਬੜੀ ਵੱਡੀ ਦੇਣ ਦੇਵਾਂਗਾ, ਬੀਜੇਪੀ ਸਰਕਾਰ ਬੜੀ ਵੱਡੀ ਦੇਣ ਦੇਗੀ। ਕਿਵੇਂ ਵੇਖਦੇ ਹੋ ਉਹਨਾਂ ਨੂੰ?
ਕਿੰਨੀ ਉਮਰ ਹੈ ਤੁਹਾਡੀ? ਕਿੰਨੀ ਉਮਰ ਹੋਈ ਦੱਸ?
ਮੇਰੀ 28 ਸਾਲ।
28। ਅੱਜ ਤੋਂ 20-25 ਸਾਲ ਪਹਿਲਾਂ ਸਿੱਧੂ ਸਾਹਿਬ ਆਏ, ਤੁਸੀਂ ਨਿੱਕੇ ਨਿੱਕੇ ਸਿੱਧੂ ਸਾਹਿਬ ਨੂੰ ਲੈ ਕੇ ਬੜਾ ਵੱਡਾ ਖਿਡਾਰੀ ਹੈ ਬੀਜੇਪੀ ਵਾਲੇ। ਸੇਮ ਸ਼ਬਦ ਜੋ ਅੱਜ ਇਹ ਵਰਤਦੇ, ਇਹੀ ਉਦੋਂ ਸਿੱਧੂ ਬੋਲਦਾ ਸੀਗਾ। 10 ਸਾਲ ਉਹਨੇ ਕੁਝ ਨਹੀਂ ਕੀਤਾ, ਠੋਕੋ ਤਾੜੀ। ਉਸ ਤੋਂ ਬਾਅਦ ਜੇਤਲੀ ਸਾਹਿਬ ਨੂੰ ਲਿਆ, ਉਹੀ ਸ਼ਬਦ ਬੋਲਦਾ ਹੈ ਜੇਤਲੀ ਸਾਹਿਬ ਜਿਹੜੇ ਸਿੱਧੂ ਸਾਹਿਬ ਬੋਲਦੇ ਕਿ ਅਸੀਂ ਅੰਮ੍ਰਿਤਸਰ ਦਾ ਇਦਾਂ ਕਰ ਦਿਆਂਗੇ, ਇਦਾਂ ਕਰ ਦਿਆਂਗੇ। ਜੇਤਲੀ ਸਾਹਿਬ ਹਾਰ ਗਏ, ਵਿੱਤ ਮੰਤਰੀ ਬਣੇ, ਕੁਛ ਨਹੀਂ ਕੀਤਾ। ਉਹ ਤੋਂ ਬਾਅਦ ਹਰਦੀਪ ਪੁਰੀ ਜੀ ਨੂੰ ਲੈ, ਉਹੀ ਸ਼ਬਦ ਜਿਹੜੇ ਸਿੱਧੂ ਤੇ ਜੇਤਲੀ ਵਰਤਦਾ ਸੀ, ਉਹੀ ਹਰਦੀਪ ਪੁਰੀ ਵਰਤਦਾ ਸੀਗਾ ਵੀ ਅਸੀਂ ਇਦਾਂ ਕਰ ਦਿਆਂਗੇ, ਇਦਾਂ ਕਰਦਾ। 5 ਸਾਲ ਲੰਘ ਗਏ, ਜ਼ੀਰੋ ਰਿਪੋਰਟ। ਉਹੀ ਸ਼ਬਦ ਹੁਣ ਇਹ ਤਰਨਜੀਤ ਸਿੰਘ ਸੰਧੂ ਹੋਣੀ ਯੂਜ਼ ਕਰ ਰਹੇ, ਕਰਨਾ ਕਦੋਂ ਕੁਛ ਨਹੀਂ। ਸਵਾਲ ਇਹ ਹੈ ਕਿ 10 ਸਾਲ ਦਾ ਰਾਜ ਲੰਘ ਗਿਆ ਬੀਜੇਪੀ, ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਹੈ। ਸੰਧੂ ਸਾਹਿਬ ਲੋਕਾਂ ਨੂੰ ਇਹ ਦੱਸਣ ਕਿ 10 ਸਾਲ ਚ ਬੀਜੇਪੀ ਨੇ ਪੰਜਾਬ ਦਾ ਕੀ ਕੀਤਾ। ਜਿਹੜੇ 740 ਕਿਸਾਨ ਸ਼ਹੀਦ ਕੀਤੇ ਆ, ਪੰਜਾਬ ਦੇ ਫੰਡ ਰੋਕ ਕੇ ਬੈਠੀ ਹੈ ਬੀਜੇਪੀ। ਸੰਧੂ ਸਾਹਿਬ ਉਹਦੀ ਗੱਲ ਕਰਨ ਸਰ, ਆਹ ਨਾ ਕਹਿਣ ਜੀ ਅਸੀਂ ਆਹ ਬਣਾ ਦਿਆਂਗੇ, ਜੇ ਬਣਾ ਦਿਆਂਗੇ। ਉਹ ਬੜੇ ਚਿਰ ਦੇ ਹਵਾਈ ਕਿਲੇ ਬਹੁਤ ਚਿਰ ਦੇ ਬਣਦੇ ਆ।
ਧਾਲੀਵਾਲ ਸਾਹਿਬ, ਮੰਤਰੀ ਤੇ ਉਹਨਾਂ ਨੂੰ ਵੀ ਬਣਾਤਾ ਸੀ, ਭਾਵੇਂ ਹਰਦੀਪ ਪੁਰੀ ਹੋਣ, ਭਾਵੇਂ ਅਰੁਣ ਜੇਟਲੀ ਹੋਣ, ਮੰਤਰੀ ਤੇ।
ਸਾਡੇ ਵੱਲੋਂ ਮੰਤਰੀ ਬਣਾ ਦੇਣ, ਸਾਡੇ ਵੱਲੋਂ ਸੰਤਰੀ ਬਣਾ ਦੇਣ, ਪਰ ਅੰਮ੍ਰਿਤਸਰ ਨੂੰ ਕੀ ਫਾਇਦਾ, ਉਹ ਦੱਸਣ।
ਧਾਲੀਵਾਲ ਸਾਹਿਬ, ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਕਿ ਜਿਹੜੇ ਕੰਡਿਆਲੀ ਤਾਰ ਆ, ਉਸ ਤੋਂ ਬਾਅਦ ਜਿਹੜੇ ਕਿਸਾਨਾਂ ਨੂੰ ਇੱਕ ਵੱਡਾ ਤੋਹਫਾ ਉਹਨਾਂ ਵੱਲੋਂ ਕਿਹਾ ਗਿਆ ਕਿ ਦਿੱਤਾ ਗਿਆ ਬੀਜੇਪੀ ਸਰਕਾਰ ਵੱਲੋਂ, ਤੇ ਕਿ ਕੰਡਿਆਲੀ ਤਾਰ ਤੋਂ ਪਾਰ ਜਿਨ੍ਹਾਂ ਦੀਆਂ ਜ਼ਮੀਨਾਂ ਹੈਗੀਆਂ ਉਹ ਆ ਜਾ ਸਕਦੇ ਆਪਣੀ ਜ਼ਮੀਨਾਂ ਦੇ ਵਿੱਚ ਜ਼ੀਰੋ ਲਾਈਨ।
ਕੀ ਸਾਡੇ ਪਿਛਲੇ ਮਤਲਬ 1.5 ਸਾਲ ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ ਨੇ ਅਮਿਤ ਸ਼ਾਹ ਦੇ ਨਾਲ, ਮੋਦੀ ਦੇ ਨਾਲ ਇਸ ਕੰਮ ਲਈ 3-4 ਮੀਟਿੰਗਾਂ ਕੀਤੀਆਂ ਕਿ ਜੀ ਜਾਂ ਤਾਂ ਕਿਸਾਨਾਂ ਨੂੰ ਪੈਸੇ ਦਿਓ ਜਾਂ ਆਪਣੀ ਤਾਰ ਚੁੱਕ ਕੇ ਬਿਲਕੁਲ ਜ਼ੀਰੋ ਲਾਈਨ ਤੇ ਲੈ ਵੀ ਜਿਹੜਾ ਵਿੱਚ ਜ਼ਮੀਨ ਪਈ ਆ ਵੀ ਸਾਨੂੰ ਇਹਦੀ ਪ੍ਰੋਬਲਮ ਹੈ। ਅੱਜ ਤੋਂ 5 ਮਹੀਨੇ ਪਹਿਲਾਂ ਇਹ ਜਿਹੜਾ ਫੈਸਲਾ ਹੋਇਆ ਅਮਿਤ ਸ਼ਾਹ ਜੀ ਦਾ ਤੇ ਮਾਨ ਸਾਹਿਬ ਦਾ ਵੀ ਅਸੀਂ ਜ਼ੀਰੋ ਲਾਈਨ ਤੇ ਲੈ ਜਾਂਦੇ ਹਾਂ। ਉਦੋਂ ਕੰਮ ਮਾਨ ਸਾਹਿਬ ਨੇ ਪਠਾਨਕੋਟ ਤੋਂ ਸ਼ੁਰੂ ਕਰਾਇਆ, ਪੰਜਾਬ ਦੀ ਹੱਦ ਤੋਂ। ਇਹ ਤਾਂ ਵਿਚਾਰੇ ਹੁਣ ਵੇਖਣ ਗਏ, ਇਹਨਾਂ ਨੂੰ ਕੀ ਪਤਾ ਕਿੱਥੇ ਜ਼ੀਰੋ ਲਾਈਨ ਕਿੱਥੇ ਕੀ ਹੈ। ਬੀਜੇਪੀ ਨੇ ਕੀ ਤੋਹਫਾ ਦਿੱਤਾ ਜੀ 4 ਮਹੀਨੇ ਪਹਿਲਾਂ? ਸਾਡੀ ਇੱਕ ਬਿਗ ਪ੍ਰੋਬਲਮ ਹੈ ਸਰ, ਨਸ਼ੇ ਵਾਲੀ ਜਿਹੜੀ ਪ੍ਰੋਬਲਮ ਹੈ। ਅਸੀਂ ਇੱਕ ਕੰਡੇ ਵਾਲੀ ਤਾਰ, ਇੱਕ ਜਿਹੜਾ ਡਰੋਨ ਹੈ, ਦੋ ਚੀਜ਼ਾਂ ਬਾਰ-ਬਾਰ ਹੋਮ ਮਿਨਿਸਟਰ ਦੇ ਨਾਲ ਡਿਸਕਸ ਹੋਈਆਂ ਤੇ ਹੋਮ ਮਿਨਿਸਟਰ ਟ੍ਰਾਇਲ ਕਰ ਰਹੇ ਉੱਥੇ ਪਠਾਨਕੋਟ। ਉਹ ਕਹਿੰਦੇ ਜੇ ਉੱਥੇ ਕਾਮਯਾਬ ਹੋ ਗਿਆ ਤਾਂ ਅਸੀਂ ਤੋੜ ਫਿਰੋਜ਼ਪੁਰ ਤੱਕ ਜਿਹੜਾ ਕੰਡੇ ਵਾਲੀ ਤਾਰ ਨੂੰ ਜ਼ੀਰੋ ਤੇ ਲੈ ਦਾਂਗੇ। ਬੀਜੇਪੀ ਦੀ ਕੀ ਪ੍ਰਾਪਤੀ ਦੱਸਿਓ?
ਨਸ਼ੇ ਨੂੰ ਲੈ ਕੇ ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਨਸ਼ਾ ਤੇ ਨਾਲ ਉਸ ਦੇ ਨਾਲ ਖਾਦ
31 ਦਸੰਬਰ ਤੱਕ ਨਸ਼ਾ ਖਤਮ ਹੋ ਜਾਊ। ਹਾਂ, ਖੁਦ ਹਾਂ
ਹੋ ਜਾਏਗਾ ਖਤਮ? ਜੀ
31 ਦਸੰਬਰ 2024।
ਹਾਂ, ਮਾਨ ਸਾਹਿਬ ਨੇ ਐਲਾਨ ਕੀਤਾ 31 ਦਸੰਬਰ ਤੱਕ ਖਤਮ ਹੋਗਾ।
ਜੀ।
ਹਾਂ, ਠੀਕ ਹੈ, ਓਕੇ।